ਦੋਸਤੋ, ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਵੱਡੀ ਅਪਡੇਟ ਲੈ ਕੇ ਅੱਜ ਦੀ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੋ ਅੱਜ ਪ੍ਰਧਾਨ ਮੰਤਰੀ ਬਾਜੇਕੇ ਨੂੰ ਕੋਰਟ ਦੇ ਵਿੱਚ ਪੇਸ਼ੀ ਦੌਰਾਨ ਲਿਆਂਦਾ ਗਿਆ। ਸੋ ਪ੍ਰਧਾਨ ਮੰਤਰੀ ਬਾਜੇਕੇ ਨੇ ਵੱਡਾ ਬਿਆਨ ਦਿੱਤਾ ਹੈ ਅੱਜ ਸਰਕਾਰ ਦੇ ਬਰਖਲਾਫ, ਪੁਲਿਸ ਪ੍ਰਸ਼ਾਸਨ ਦੇ ਬਰਖਲਾਫ। ਕਹਿੰਦੇ ਵੀ ਸਾਡੇ ਕੋਲੋਂ ਹਜ਼ਾਰਾਂ ਕਾਗਜ਼ ਇਹਨਾਂ ਨੇ ਜਾਅਲੀ ਸਾਈਨ ਕਰਵਾਏ ਭਾਈ ਅੰਮ੍ਰਿਤਪਾਲ ਐਮਪੀ। ਸੁਣਦੇ ਹਾਂ ਪ੍ਰਧਾਨ ਮੰਤਰੀ ਬਾਜੇਕੇ ਨੇ ਕੀ ਕਿਹਾ।
ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਅਸੀਂ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉੱਤੇ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਭਾਈ ਅੰਮ੍ਰਿਤਪਾਲ ਐਮਪੀ ਖਡੂਰ ਸਾਹਿਬ ਦੇ ਉੱਪਰ ਵੱਡਾ ਇਲਜ਼ਾਮ ਜਿਹੜਾ ਨਸ਼ੇ ਦਾ ਲਗਾਇਆ ਜਾ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਬੜੀ ਲੰਬੀ ਚਰਚਾ ਚੱਲੀ ਜਾਂਦੀ ਹੈ ਕਿ ਐਮਪੀ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਨਸ਼ੇ ਲੈਂਦਾ ਹੈ ਜੇਲ੍ਹ ਦੇ ਅੰਦਰ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਟਰੋਮਾਡੋਲ ਗੋਲੀਆਂ ਲੈਂਦਾ ਹੈ, ਇਸ ਤੋਂ ਇਲਾਵਾ ਹੋਰ ਵੀ ਭਿਆਨਕ ਨਸ਼ੇ ਲੈਂਦਾ ਹੈ, ਵੱਡੇ ਵੱਡੇ ਇਲਜ਼ਾਮ ਲਾਏ ਜਾ ਰਹੇ ਨੇ। ਸੋ ਗੱਲ ਕਰੀਏ ਭਾਈ ਅੰਮ੍ਰਿਤਪਾਲ ਦੀ ਤਾਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਐਲਾਨ ਕੀਤਾ ਸੀ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਐਨਐਸਏ ਨੂੰ ਚੁਣੌਤੀ ਦੇਣ ਜਾ ਰਹੇ ਹਾਂ। ਉਹ ਵੀ ਖਬਰ ਤੁਹਾਡੇ ਨਾਲ ਪਿੱਛੇ ਸਾਂਝੀ ਕੀਤੀ ਸੀਗੀ। ਸੋ ਇਹ ਜਿਹੜਾ ਬਿਆਨ ਭਾਈ ਅੰਮ੍ਰਿਤਪਾਲ ਦੇ ਬਰਖਲਾਫ ਦਿੱਤਾ ਜਾ ਰਿਹਾ ਸੀ, ਸੋਸ਼ਲ ਮੀਡੀਆ ਤੇ ਬਹੁਤ ਵੱਡਾ ਇਹਦਾ ਚਰਚਾ ਹੋ ਰਹੀ ਸੀ, ਇਸ ਬਾਰੇ ਪ੍ਰਚਲਿਤ ਕੀਤਾ ਜਾ ਰਿਹਾ ਸੀ ਕਿ ਐਮਪੀ ਖਡੂਰ ਸਾਹਿਬ ਅੰਮ੍ਰਿਤਪਾਲ ਨਸ਼ਾ ਕਰਦੇ ਨੇ, ਟਰੋਮਾਡੋਲ ਗੋਲੀਆਂ ਖਾਂਦੇ ਨੇ। ਅੱਜ ਪ੍ਰਧਾਨ ਮੰਤਰੀ ਬਾਜੇਕੇ ਨੇ ਕੋਰਟ ਦੀ ਪੇਸ਼ੀ ਦੇ ਦੌਰਾਨ ਵੱਡਾ ਖੁਲਾਸਾ ਕਰ ਦਿੱਤਾ। ਪੁਲਿਸ ਦੇ ਸਾਹਮਣੇ ਮੀਡੀਆ ਨੂੰ ਬੋਲਦੇ ਬੋਲਦੇ ਉਹਨਾਂ ਨੇ ਗੱਲ ਕਹਿ ਦਿੱਤੀ ਵੀ ਸਾਡੇ ਕੋਲੋਂ ਜਾਅਲੀ ਕਾਗਜ਼ ਸਾਈਨ ਕਰਵਾਏ ਗਏ, ਸਾਡੇ ਕੋਲੋਂ ਵੀਡੀਓ ਬਣਵਾਈਆਂ ਗਈਆਂ, ਜੋ ਵੀ ਐਮਪੀ ਅੰਮ੍ਰਿਤਪਾਲ ਤੇ ਕੁੜੀਆਂ ਦੇ ਇਲਜ਼ਾਮ ਲਗਾਏ ਹੈਗੇ ਨੇ ਜਾਂ ਹੋਰ ਵੀ ਜਿੰਨੇ ਵੀ ਇਲਜ਼ਾਮ ਲਾਏ ਹੈਗੇ ਨੇ, ਸਾਰੇ ਜਾਅਲੀ ਹੈਗੇ ਨੇ। ਇਹ ਅੱਜ ਦੀ ਵੀਡੀਓ ਦੇ ਵਿੱਚ, ਇਹ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਵਾਇਰਲ ਹੋ ਰਹੀ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਧੰਨਵਾਦ।